ਮੈਨੂੰ ਇੱਕ ਪਰਿਵਾਰ ਦੇ ਬਾਰੇ ਗੱਲ ਯਾਦ ਆਈ ਕਿ ਇੱਕ ਭਲਾ ਪਰਿਵਾਰ ਸੀ ਤੇ ਉਸ ਪਰਿਵਾਰ ਦੇ ਵਿੱਚ ਉਹਨਾਂ ਦੇ ਤਿੰਨ ਪੁੱਤਰ ਸਨ। ਤਿੰਨ ਪੁੱਤਰ, ਤੇ ਕਹਿੰਦੇ ਨੇ ਜਦੋਂ ਮਾਪਿਆਂ ਨੂੰ ਰੱਖਣ ਦੀ ਵਾਰੀ ਆਈ ਤੇ ਤਿੰਨਾਂ ਭਰਾਵਾਂ ਨੇ ਵਿਚਾਰ ਕੀਤੀ ਕਿ ਹੁਣ ਇਹਨਾਂ ਨੂੰ ਰੱਖਣਾ ਕਿਵੇਂ ਹੈ, ਇਹਨਾਂ ਦੀ ਫਿਰ ਸੰਭਾਲ ਕੌਣ ਕਰੇਗਾ, ਰੋਟੀ ਟੁੱਕਰ ਇਹਨਾਂ ਨੂੰ ਕੌਣ ਖਵਾਏਗਾ। ਉਹਨਾਂ ਨੇ ਫਿਰ ਇੱਕ ਮਹੀਨੇ ਦਾ ਹਿਸਾਬ ਲਾਇਆ ਕਿ ਮਹੀਨੇ ਦੇ ਵਿੱਚ 30 ਦਿਨ ਹੁੰਦੇ ਨੇ ਤੇ 10 ਦਿਨ ਇੱਕ ਘਰ, 10 ਦਿਨ ਇੱਕ ਘਰ ਤੇ 10 ਦਿਨ ਇੱਕ ਘਰ। 10-10 ਦਿਨ ਇਹਨਾਂ ਨੂੰ ਰੱਖਿਆ ਜਾਏਗਾ ਤੇ ਮਹੀਨਾ ਲੰਘ ਜਾਏਗਾ ਇਹਨਾਂ ਦਾ। ਵੇਖੋ ਹੁਣ ਮਾਂ ਪਿਓ ਦੇ ਉੱਤੇ ਕੀ ਉਹ ਸੋਚਦੇ ਨੇ ਕਿ ਉਹਨਾਂ ਤੇ ਕੀ ਬੀਤਦੀ ਹੋਣੀ ਕਿ ਇਹਨਾਂ ਲਾਡਾਂ ਦੇ ਨਾਲ, ਇੰਨੇ ਚਾਵਾਂ ਦੇ ਨਾਲ ਅਸੀਂ ਤਿੰਨਾਂ ਨੂੰ ਆਪਣੇ ਘਰ ਰੱਖਿਆ, ਪੜ੍ਹਾਇਆ ਲਿਖਾਇਆ, ਇੰਨੇ ਯੋਗ ਬਣਾਇਆ, ਘਰ ਬਣਾ ਕੇ ਦਿੱਤਾ, ਪੜ੍ਹਾਈਆਂ ਕਰਾਈਆਂ, ਨੌਕਰੀਆਂ ਤੇ ਲਵਾਇਆ, ਵਿਆਹ ਸ਼ਾਦੀ ਕੀਤਾ ਇਹਨਾਂ ਦਾ। ਹੁਣ ਇਹ 10-10 ਦਿਨ ਵੰਡ ਲਏ ਇਹਨਾਂ ਨੇ। ਫਿਰ ਇੱਕ ਮਹੀਨਾ ਆ ਗਿਆ 31 ਦਾ, ਤੇ ਇੱਕ ਨੇ 10 ਦਿਨ ਰੱਖਿਆ, ਇੱਕ ਨੇ 10 ਦਿਨ ਰੱਖਿਆ। ਜਦੋਂ 31 ਦਾ ਮਹੀਨਾ ਆਇਆ ਤੇ ਉਹਦੇ ਵਿੱਚ ਦਿਨ ਬਣ ਗਏ 11। ਉਹ ਕਹਿੰਦਾ, ਮੈਂ 11 ਦਿਨ ਕਿਉਂ ਰੱਖਾਂ? ਉਹ ਆਪਸ ਵਿੱਚ ਇਸ ਗੱਲੋਂ ਲੜ ਪਏ ਕਿ ਹੁਣ ਮੈਂ 11 ਦਿਨ ਕਿਉਂ ਰੱਖਾਂ, ਇੱਕ ਦਿਨ ਕਿੱਥੇ ਰਹਿਣਗੇ, ਮੈਂ ਵੀ 10 ਦਿਨ ਰੱਖਾਂਗਾ। ਨੂੰਹ ਰਾਣੀ ਕਹਿਣ ਲੱਗੇ, ਨਾ ਨਾ ਜੀ, ਵੱਡੇ ਨੇ ਤੇ 10 ਦਿਨ ਰੱਖਿਆ ਸੀ, ਅਸੀਂ 11 ਦਿਨ ਕਿਉਂ ਰੱਖੀਏ? ਉਦੋਂ ਪਤਾ ਲੱਗਦਾ ਹੈ ਕਿ ਇਹ ਜਿਨ੍ਹਾਂ ਦੇ ਨਾਲ ਇਹਨੇ ਲਾਡ ਲਡਾਏ, ਜਿਨ੍ਹਾਂ ਦੇ ਨਾਲ ਇਹਨਾਂ ਪ੍ਰੇਮ ਕੀਤਾ, ਇਹਨਾਂ ਮੋਹ ਕੀਤਾ, ਇੰਨੀ ਅਟੈਚਮੈਂਟ ਰੱਖੀ, ਅੱਜ ਇਹ ਘਰ ਰੱਖਣ ਨੂੰ ਤਿਆਰ ਨਹੀਂ। ਇੱਕ ਪਰਿਵਾਰ ਦੇ ਵਿੱਚ ਫਿਰ ਉਹ ਬੇਬੇ ਦੀ ਮੌਤ ਹੋ ਜਾਂਦੀ ਹੈ ਤੇ ਇਹਨਾਂ ਨੇ ਆਖਿਆ ਕਿ ਹੁਣ ਅਸੀਂ 10-10 ਦਿਨ ਨਹੀਂ ਰਹਿਣਾ, ਅਸੀਂ ਆਪਣੇ ਘਰ ਹੀ ਰਹਾਂਗੇ। ਤੋ ਆਪਣੇ ਘਰ ਚਲੇ ਗਏ, ਉਹਦੇ ਵਿੱਚ ਬੇਬੇ ਦੀ ਮੌਤ ਹੋ ਗਈ ਤੇ ਬਜ਼ੁਰਗ ਰਹਿ ਗਿਆ।
ਤੇ ਜਦੋਂ ਇਹ ਇਹੋ ਜਿਹਾ ਸਮਾਂ ਬਣਦਾ ਹੈ, ਫਿਰ ਸਾਰੇ ਰਿਸ਼ਤੇਦਾਰ ਸੰਬੰਧੀ ਆਉਂਦੇ ਨੇ। ਅਖੰਡ ਪਾਠ ਸਾਹਿਬ ਜੀ ਦੀ ਸਮਾਪਤੀ ਹੋਈ, ਅੰਤਮ ਅਰਦਾਸ ਹੋਈ, ਤੇ ਫਿਰ ਜਦੋਂ ਰਿਸ਼ਤੇਦਾਰ ਜਾਣ ਲੱਗੇ ਤੇ ਇੱਕ ਪੁੱਤਰ ਨੂੰ ਬੁਲਾ ਕੇ ਕਹਿਣ ਲੱਗਾ, ਪੁੱਤਰ, ਆਹ ਜਿਹੜਾ ਬੈੱਡ ਹੈ ਨਾ, ਤੂੰ ਲੈ ਜਾ। ਕਹਿੰਦੇ, ਬਾਪੂ ਜੀ, ਰਹਿਣ ਦਿਓ। ਇੱਕ ਪੁੱਤਰ ਨੂੰ ਕਹਿੰਦਾ, ਤੂੰ ਫਰਿੱਜ ਲੈ ਜਾ। ਇੱਕ ਪੁੱਤਰ ਨੂੰ ਕਹਿਣ ਲੱਗਾ, ਇੰਜ ਕਰ, ਜਿਹੜਾ ਹੋਰ ਸਮਾਨ ਨੇ ਨਾ, ਆਹ ਤੂੰ ਲੈ ਜਾ। ਕਹਿਣ ਲੱਗੇ, ਬਾਪੂ ਜੀ, ਇੱਥੇ ਲੋੜ ਪਏਗੀ, ਕੋਈ ਆਏਗਾ ਤੇ ਸੋਫੇ ਤੇ ਤੁਸੀਂ ਬਿਠਾਓਗੇ, ਫਰਿੱਜ ਦੀ ਵੀ ਲੋੜ ਪਏਗੀ, ਕੋਈ ਆਏਗਾ ਤੇ ਉਹਨੂੰ ਠੰਡਾ ਪਾਣੀ ਪਿਆਓਗੇ। ਕਹਿਣ ਲੱਗਾ, ਨਹੀਂ ਪੁੱਤਰਾ, ਹੁਣ ਇਸ ਘਰ ਦੇ ਵਿੱਚ ਕਿਹਨੇ ਆਉਣਾ ਹੈ? ਇੱਥੇ ਜਿਹੜੀ ਰੋਟੀਆਂ ਪਕਾਂਦੀ ਸੀ, ਉਹ ਤੇ ਚਲੀ ਗਈ। ਹੁਣ ਹਰ ਇਨਸਾਨ ਨੂੰ ਪਤਾ ਲੱਗ ਗਿਆ, ਰਿਸ਼ਤੇਦਾਰਾਂ ਨੂੰ, ਕਿ ਪਹਿਲਾਂ ਦੋ ਸਨ, ਇੱਕ ਪਕਾਉਂਦੀ ਸੀ ਤੇ ਇੱਕ ਖਾਂਦਾ ਸੀ ਤੇ ਕਦੇ-ਕਦੇ ਸਾਡੇ ਕੋਲ ਕੋਈ ਆ ਜਾਂਦਾ ਸੀ। ਅੱਜ ਤੋਂ ਬਾਅਦ ਪੁੱਤਰਾ ਸਾਡੇ ਘਰ ਕਿਹਨੇ ਆਉਣਾ? ਇਸ ਕਰਕੇ ਲੋੜ ਨਹੀਂ, ਹੁਣ ਮੈਂ ਵੀ ਕਿਤੇ ਬਿਰਧ ਆਸ਼ਰਮ ਦੇ ਵਿੱਚ ਜਾ ਕੇ ਜਾਂ ਕਿਸੇ ਗੁਰੂ ਘਰ ਜਾ ਕੇ ਉੱਥੇ ਸੇਵਾ ਕਰਿਆ ਕਰਾਂਗਾ, ਰੋਟੀ ਮੈਨੂੰ ਲੰਗਰ ਵਿੱਚੋਂ ਉੱਥੇ ਮਿਲ ਜਾਏਗੀ। ਇੱਥੇ ਹੁਣ ਪੁੱਤਰਾ ਕਿਹਨੇ ਆਉਣਾ ਹੈ? ਤੇ ਨਾਲ ਫਿਰ ਅਖੀਰ ਨੂੰ ਇੱਕ ਗੱਲ ਇਹ ਵੀ ਆਖੀ ਕਿ ਮੇਰੇ ਜਾਣ ਤੋਂ ਬਾਅਦ ਜਿਹੜਾ ਪੁੱਤਰ ਮੇਰੇ ਕੋਲ ਹੋਏਗਾ, ਮੇਰੀ ਸਾਰੀ ਪ੍ਰਾਪਰਟੀ ਉਹਨੂੰ ਮੈਂ ਦੇ ਕੇ ਜਾਵਾਂਗਾ। ਵੈਸੇ ਮੈਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਮੇਰਾ ਫੋਨ ਚੱਲਦਾ ਹੈ, ਤੇ ਜੇ ਬਜ਼ੁਰਗੋ ਤੁਸੀਂ ਆਪਣਾ ਸਤਿਕਾਰ ਕਰਾਉਣਾ ਹੈ ਨਾ, ਤੇ ਇੱਕ ਵਸੀਅਤ ਲਿਖੋ। ਜੇ ਤਿੰਨ ਪੁੱਤਰ ਨੇ, ਰੋਟੀ ਨਹੀਂ ਪੁੱਛਦੇ, ਜੇ ਤੁਹਾਡੀ ਪੁੱਛ ਗਿੱਛ ਨਹੀਂ ਕਰਦੇ, ਬਸ ਤੁਸੀਂ ਮੇਰਾ ਆਹ ਦਿੱਤਾ ਹੋਇਆ ਇੱਕ ਢੰਗ ਤਰੀਕਾ ਤੁਸੀਂ ਅਪਣਾ ਲਓ। ਜੇ ਤੁਹਾਡੇ ਪਿੱਛੇ ਬਾਪੂ ਜੀ, ਬਾਪੂ ਜੀ ਨਾ ਕਰਦੇ ਫਿਰਨ ਤਾਂ ਆਖਿਓ। ਉਹ ਬਜ਼ੁਰਗ ਨੇ ਆਖਿਆ ਕਿ ਜਦੋਂ ਮੈਂ ਮਰਾਂਗਾ, ਜਿਹੜਾ ਪੁੱਤਰ ਮੇਰੇ ਕੋਲ ਹੋਏਗਾ, ਸਾਰੀ ਪ੍ਰਾਪਰਟੀ ਉਹਨੂੰ ਦੇ ਕੇ ਜਾਵਾਂਗਾ। ਹੁਣ ਤਿੰਨੋਂ ਭਰਾ ਤੇ ਨੂੰਹ ਰਾਣੀਆਂ ਵੀ ਕਹਿਣ, ਬਾਪੂ ਜੀ ਤੁਸੀਂ ਸਾਡੇ ਘਰ ਚੱਲੋ। ਉਹ ਕਹਿੰਦੇ, ਬਾਪੂ ਜੀ ਤੁਸੀਂ ਸਾਡੇ ਘਰ ਚੱਲੋ। ਪੋਤੇ ਵੀ ਕਹਿਣ ਲੱਗੇ, ਦਾਦਾ ਜੀ ਤੁਸੀਂ ਸਾਡੇ ਘਰ ਚੱਲੋ। ਹੁਣ ਤਿੰਨੋਂ ਸੋਚਦੇ ਨੇ ਕਿ ਬਾਪੂ ਸਾਡੇ ਘਰੇ ਮਰੇ ਤੇ ਗੱਲ ਕੀ ਹੈ ਅੱਗੇ ਪ੍ਰਾਪਰਟੀ ਦੀ ਮਿਲਣੀ, ਪ੍ਰਾਪਰਟੀ ਉਹਨੂੰ ਹੀ ਹੈ ਜਿਹਦੇ ਘਰ ਮਰੇਗਾ। ਹੁਣ ਜਿਹੜੀ ਔਲਾਦ ਮਾਂ-ਬਾਪ ਨੂੰ ਨਾ ਪੁੱਛਦੀ ਹੋਵੇ, ਬਜ਼ੁਰਗੋ, ਜੇ ਸਤਿਕਾਰ ਲੈਣਾ ਤੇ ਇਹੋ ਜਿਹੀ ਵਸੀਅਤ ਤੁਸੀਂ ਵੀ ਲਿਖੋ ਕਿ ਜਿੱਥੇ ਅਸੀਂ ਆਖਰੀ ਸਵਾਸ ਲਵਾਂਗੇ, ਉਹ ਪੁੱਤਰ ਭਾਵੇਂ ਵੱਡਾ ਹੋਵੇ, ਭਾਵੇਂ ਮਝਲਾ ਹੋਵੇ ਤੇ ਭਾਵੇਂ ਛੋਟਾ ਹੋਵੇ। ਵੇਖੋ ਫਿਰ ਕਿਵੇਂ ਦੇਸੀ ਘਿਓ ਦੇ ਪਰੌਂਠੇ ਤੁਹਾਨੂੰ ਸਵੇਰੇ ਮਿਲਦੇ, ਕਿਵੇਂ ਦੁੱਧ ਦਾ ਗਲਾਸ ਤੁਹਾਨੂੰ ਭਰ ਕੇ ਮਿਲਦਾ। ਸੇਵਾ ਹੀ ਕਰਨਗੇ। ਕਿਉਂ ਸੇਵਾ ਇਹਨਾਂ ਨੇ ਕਿਉਂ ਕਰਨੀ ਹੈ? ਇਹਨਾਂ ਨੇ ਸੇਵਾ ਤੁਹਾਡੀ ਨਹੀਂ ਕਰਨੀ, ਤੁਹਾਡੀ ਮਾਇਆ ਖਾਤਰ ਕਰਨੀ ਹੈ। ਸਾਰਾ ਕੁਝ ਪਹਿਲਾਂ ਇਹਨਾਂ ਦੇ ਨਾਂ ਤੁਸੀਂ ਲਵਾ ਦਿੰਦੇ ਹੋ, ਮਗਰੋਂ ਫਿਰ ਇਹਨਾਂ ਕੋਲੋਂ 10-10 ਰੁਪਏ ਮੰਗਦੇ ਹੋ, ਇਹ ਨਹੀਂ ਦਿੰਦੇ, ਝਿੜਕਦੇ ਨੇ ਕਿ ਬਾਪੂ ਦਾ ਕਿਤੇ ਬਲੱਡ ਪ੍ਰੈਸ਼ਰ ਵੱਧ ਜੇ ਤੇ ਬੀਪੀ ਦੀ।